ਸਾਰਗ ਮਹੱਲਾ ਪੰਜਵਾਂ। ਪ੍ਰਭ ਮੇਰੋ ਇਤ ਉਤ ਸਦਾ ਸਹਾਈ, ਮਨ ਮੋਹਨ ਮੇਰੇ ਜੀਅ ਕੋ ਪਿਆਰੋ, ਕਵਨ ਕਹਾਂ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਾਡਾਵੈ, ਸਦਾ ਸਦਾ ਅਨਦਾਈ। ਪ੍ਰਤਪਾਲੈ ਬਾਰਿਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੁ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੁ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ। ਸਾਰਗ ਮਹੱਲਾ ਪੰਜਵਾਂ। ਪ੍ਰਭ ਮੇਰੋ ਇਤ ਉਤ ਸਦਾ ਸਹਾਈ, ਮਨ ਮੋਹਨ ਮੇਰੇ ਜੀਅ ਕੋ ਪਿਆਰੋ, ਕਵਨ ਕਹਾਂ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਾਡਾਵੈ, ਸਦਾ ਸਦਾ ਅਨਦਾਈ। ਪ੍ਰਤਪਾਲੈ ਬਾਰਿਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੁ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ। ਸਾਰਗ ਮਹੱਲਾ ਪੰਜਵਾਂ। ਪ੍ਰਭ ਮੇਰੋ ਇਤ ਉਤ ਸਦਾ ਸਹਾਈ, ਮਨ ਮੋਹਨ ਮੇਰੇ ਜੀਅ ਕੋ ਪਿਆਰੋ, ਕਵਨ ਕਹਾਂ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਾਡਾਵੈ, ਸਦਾ ਸਦਾ ਅਨਦਾਈ। ਪ੍ਰਤਪਾਲੈ ਬਾਰਿਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੁ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ। ਸਾਰਗ ਮਹੱਲਾ ਪੰਜਵਾਂ। ਪ੍ਰਭ ਮੇਰੋ ਇਤ ਉਤ ਸਦਾ ਸਹਾਈ, ਮਨ ਮੋਹਨ ਮੇਰੇ ਜੀਅ ਕੋ ਪਿਆਰੋ, ਕਵਨ ਕਹਾਂ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਾਡਾਵੈ, ਸਦਾ ਸਦਾ ਅਨਦਾਈ। ਪ੍ਰਤਪਾਲੈ ਬਾਰਿਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨ ਕਬਹੂ ਜਾਈ। ਕਹੁ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ। ਸਾਰਗ ਮਹੱਲਾ ਪੰਜਵਾਂ। ਪ੍ਰਭ ਮੇਰੋ ਇਤ ਉਤ ਸਦਾ ਸਹਾਈ, ਮਨ ਮੋਹਨ ਮੇਰੇ ਜੀਅ ਕੋ ਪਿਆਰੋ, ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਾਡਾਵੈ, ਸਦਾ ਸਦਾ ਅਨਦਾਈ। ਪ੍ਰਤਪਾਲੈ ਬਾਰਿਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ। ਕਹੁ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ। ਕਹੁ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ। ਸਾਰਗ ਮਹੱਲਾ ਪੰਜਵਾਂ। ਪ੍ਰਭ ਮੇਰੋ ਇਤ ਉਤ ਸਦਾ ਸਹਾਈ, ਮਨ ਮੋਹਨ ਮੇਰੇ ਜੀਅ ਕੋ ਪਿਆਰੋ, ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਾਡਾਵੈ, ਸਦਾ ਸਦਾ ਅਨਦਾਈ। ਪ੍ਰਤਪਾਲੈ ਬਾਰਿਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ। ਕਹੁ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ। ਸਾਰਗ ਮਹੱਲਾ ਪੰਜਵਾਂ। ਪ੍ਰਭ ਮੇਰੋ ਇਤ ਉਤ ਸਦਾ ਸਹਾਈ, ਮਨ ਮੋਹਨ ਮੇਰੇ ਜੀਅ ਕੋ ਪਿਆਰੋ, ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਾਡਾਵੈ, ਸਦਾ ਸਦਾ ਅਨਦਾਈ। ਪ੍ਰਤਪਾਲੈ ਬਾਰਿਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ। ਕਹੁ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ। ਸਾਰਗ ਮਹੱਲਾ ਪੰਜਵਾਂ।
ਪ੍ਰਭ ਮੇਰੋ ਇਤ ਉਤ ਸਦਾ ਸਹਾਈ, ਮਨ ਮੋਹਨ ਮੇਰੇ ਜੀਅ ਕੋ ਪਿਆਰੋ, ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਾਡਾਵੈ, ਸਦਾ ਸਦਾ ਅਨਦਾਈ। ਪ੍ਰਤਪਾਲੈ ਬਾਰਿਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨ ਕਬਹੂ ਜਾਈ। ਕਹੁ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ। ਸਾਰਗ ਮਹੱਲਾ ਪੰਜਵਾਂ। ਪ੍ਰਭ ਮੇਰੋ ਇਤ ਉਤ ਸਦਾ ਸਹਾਈ, ਮਨ ਮੋਹਨ ਮੇਰੇ ਜੀਅ ਕੋ ਪਿਆਰੋ, ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਾਡਾਵੈ, ਸਦਾ ਸਦਾ ਅਨਦਾਈ। ਪ੍ਰਤਪਾਲੈ ਬਾਰਿਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ। ਕਹੁ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ। ਕਹੁ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ। ਸਾਰਗ ਮਹੱਲਾ ਪੰਜਵਾਂ। ਪ੍ਰਭ ਮੇਰੋ ਇਤ ਉਤ ਸਦਾ ਸਹਾਈ, ਮਨ ਮੋਹਨ ਮੇਰੇ ਜੀਅ ਕੋ ਪਿਆਰੋ, ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਾਡਾਵੈ, ਸਦਾ ਸਦਾ ਅਨਦਾਈ। ਪ੍ਰਤਪਾਲੈ ਬਾਰਿਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ। ਕਹੁ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ। ਸਾਰਗ ਮਹੱਲਾ ਪੰਜਵਾਂ। ਪ੍ਰਭ ਮੇਰੋ ਇਤ ਉਤ ਸਦਾ ਸਹਾਈ, ਮਨ ਮੋਹਨ ਮੇਰੇ ਜੀਅ ਕੋ ਪਿਆਰੋ, ਕਵਨ ਕਹਾ ਗੁਣ ਗਾਈ। ਰਹਾਉ।
ਖੇਲ ਖਿਲਾਏ ਲਾਡ ਲਾਡਾਵੈ, ਸਦਾ ਸਦਾ ਅਨਦਾਈ। ਪ੍ਰਤਪਾਲੈ ਬਾਰਿਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ। ਕਹੁ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ। ਸਾਰਗ ਮਹੱਲਾ ਪੰਜਵਾਂ। ਪ੍ਰਭ ਮੇਰੋ ਇਤ ਉਤ ਸਦਾ ਸਹਾਈ, ਮਨ ਮੋਹਨ ਮੇਰੇ ਜੀਅ ਕੋ ਪਿਆਰੋ, ਕਵਨ ਕਹਾਂ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਾਡਾਵੈ, ਸਦਾ ਸਦਾ ਅਨਦਾਈ। ਪ੍ਰਤਪਾਲੈ ਬਾਰਿਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨ ਕਬਹੂ ਜਾਈ। ਕਹੁ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ। ਸਾਰਗ ਮਹੱਲਾ ਪੰਜਵਾਂ। ਪ੍ਰਭ ਮੇਰੋ ਇਤ ਉਤ ਸਦਾ ਸਹਾਈ, ਮਨ ਮੋਹਨ ਮੇਰੇ ਜੀਅ ਕੋ ਪਿਆਰੋ, ਕਵਨ ਕਹਾਂ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਾਡਾਵੈ, ਸਦਾ ਸਦਾ ਅਨਦਾਈ। ਪ੍ਰਤਪਾਲੈ ਬਾਰਿਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ। ਕਹੁ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ। ਕਹੁ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ। ਸਾਰਗ ਮਹੱਲਾ ਪੰਜਵਾਂ। ਪ੍ਰਭ ਮੇਰੋ ਇਤ ਉਤ ਸਦਾ ਸਹਾਈ, ਮਨ ਮੋਹਨ ਮੇਰੇ ਜੀਅ ਕੋ ਪਿਆਰੋ, ਕਵਨ ਕਹਾਂ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਾਡਾਵੈ, ਸਦਾ ਸਦਾ ਅਨਦਾਈ। ਪ੍ਰਤਪਾਲੈ ਬਾਰਿਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ। ਕਹੁ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ। ਸਾਰਗ ਮਹੱਲਾ ਪੰਜਵਾਂ। ਪ੍ਰਭ ਮੇਰੋ ਇਤ ਉਤ ਸਦਾ ਸਹਾਈ, ਮਨ ਮੋਹਨ ਮੇਰੇ ਜੀਅ ਕੋ ਪਿਆਰੋ, ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਾਡਾਵੈ, ਸਦਾ ਸਦਾ ਅਨਦਾਈ। ਪ੍ਰਤਪਾਲੈ ਬਾਰਿਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ। ਕਹੁ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ। ਸਾਰਗ ਮਹੱਲਾ ਪੰਜਵਾਂ। ਪ੍ਰਭ ਮੇਰੋ ਇਤ ਉਤ ਸਦਾ ਸਹਾਈ, ਮਨ ਮੋਹਨ ਮੇਰੇ ਜੀਅ ਕੋ ਪਿਆਰੋ, ਕਵਨ ਕਹਾ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਾਡਾਵੈ, ਸਦਾ ਸਦਾ ਅਨਦਾਈ। ਪ੍ਰਤਪਾਲੈ ਬਾਰਿਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨ ਕਬਹੂ ਜਾਈ। ਕਹੁ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ।